ਕਹਿੰਦੇ ਲੱਕ ਨੂੰ ਪਾਓ ਇਹ ਰੱਸਾ ਤੇ ਤੁਸੀਂ ਅੱਧੇ ਇੱਧਰ ਹੋ ਜਾਓ, ਅੱਧੇ ਇੱਧਰ ਹੋ ਜਾਓ, ਬਲ ਪਾ ਕੇ ਤਾਂ ਤੁਸੀਂ ਖਿੱਚੋ।
ਠੀਕ।
ਅੱਜ ਵੀ ਉਸ ਜਗ੍ਹਾ ਦੇ ਉੱਤੇ ਖੂਹ ਦੇ ਉਹ ਨਿਸ਼ਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਵਿੱਚ ਵਸਦਿਆਂ ਦਰਸ਼ਕਾਂ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਤੇ ਪਿੰਡ ਜੈਤੇਵਾਲੀ ਦੇ ਵਿੱਚ ਕੀਤੀ ਹੋਈ ਤਪੱਸਿਆ ਭਗਤੀ ਦੇ ਬਾਰੇ ਤੁਸੀਂ ਜਾਣਿਆ। ਬਾਬਾ ਜੀਵਨ ਦਾਸ ਜੀ ਮਹਾਰਾਜ ਦਾ ਜਨਮ ਸਥਾਨ ਵੀ ਪਿੰਡ ਜੈਤੇਵਾਲੀ ਦੇ ਵਿੱਚ ਤੇ ਤਪ ਅਸਥਾਨ ਵੀ ਪਿੰਡ ਜੈਤੇਵਾਲੀ ਦੇ ਵਿੱਚ। ਸੋ ਪਿੰਡ ਜੈਤੇਵਾਲੀ ਤੋਂ ਬਾਬਾ ਜੀ ਪਿੰਡ ਭੰਡਾਲ ਬੂਟਾ, ਭੰਡਾਲ ਹਿੰਮਤ ਵਿਖੇ ਪਹੁੰਚੇ। ਤੇ ਇੱਥੇ ਦੀ ਲੋਕੇਸ਼ਨ ਦੀ ਆਪਾਂ ਗੱਲ ਕਰੀਏ ਤੇ ਜ਼ਿਲ੍ਹਾ ਜਲੰਧਰ ਦਾ ਤਹਿਸੀਲ ਫਿਲੌਰ, ਬਲਾਕ ਨੂਰ ਮਹਿਲ ਦਾ ਪਿੰਡ ਭੰਡਾਲ ਬੂਟਾ ਤੇ ਭੰਡਾਲ ਹਿੰਮਤ। ਪਿੰਡ ਭੰਡਾਲ ਬੂਟਾ ਦੇ ਵਿੱਚ ਬਾਬਾ ਜੀ ਜਦੋਂ ਪਹੁੰਚੇ ਆ ਤਾਂ ਜਿਹੜੀ ਜਗ੍ਹਾ ਤੁਸੀਂ ਇਸ ਮੌਕੇ ਜਿਹੜਾ ਅਸਥਾਨ ਦੇਖ ਰਹੇ ਆ, ਬਾਬਾ ਜੀ ਇੱਥੇ ਬੈਠਿਆ ਕਰਦੇ ਸੀ, ਸੰਗਤਾਂ ਦੇ ਨਾਲ ਬਚਨ ਬਿਲਾਸ ਕਰਦੇ ਸੀਗੇ। ਜਿਵੇਂ ਜਿਵੇਂ ਬਾਬਾ ਜੀ ਦੀ ਭਗਤੀ, ਬਾਬਾ ਜੀ ਦੀ ਉਸ ਪਰਮਾਤਮਾ ਦੇ ਨਾਲ ਜੁੜੀ ਹੋਈ ਬਿਰਤੀ ਦੇ ਬਾਰੇ ਸੰਗਤਾਂ ਨੂੰ ਚਾਨਣ ਹੋਇਆ ਤੇ ਸੰਗਤਾਂ ਵੀ ਸ਼ਰਧਾ ਸਤਿਕਾਰ ਬਾਬਾ ਜੀ ਦਾ ਕਰਨ ਲੱਗੀਆਂ। ਕਾਫੀ ਸਮਾਂ ਬਾਬਾ ਜੀ ਇਸੇ ਸਥਾਨ ਦੇ ਉੱਤੇ ਜਿਹੜੀ ਆ ਭਗਤੀ ਕਰਦੇ ਰਹੇ ਅਕਾਲ ਪੁਰਖ ਪਰਮਾਤਮਾ ਦੀ। ਤੇ ਉਸ ਤੋਂ ਬਾਅਦ ਬਾਬਾ ਜੀ ਜਿਹੜਾ ਕਿ ਅਸਥਾਨ ਲਿੰਕ ਰੋਡ ਦੇ ਉੱਪਰ ਬਣਿਆ ਹੋਇਆ ਆ, ਜਦੋਂ ਆਪਾਂ ਨੂਰ ਮਹਿਲ ਤੋਂ ਪਿੰਡ ਸ਼੍ਰੀ ਨੂੰ ਜਾਂਦੇ ਆ ਤੇ ਪਿੰਡ ਭੰਡਾਲ ਹਿੰਮਤ, ਉਸ ਤੋਂ ਅੱਗੇ ਭੰਡਾਲ ਬੂਟਾ ਲੰਘਣ ਤੋਂ ਬਾਅਦ ਨਹਿਰ ਦੇ ਕੋਲ ਬਣਿਆ ਅਸਥਾਨ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦਾ ਉਦਾਸੀਨ ਡੇਰਾ। ਇਸੇ ਤਰੀਕੇ ਦੇ ਨਾਲ ਨਕੋਦਰ ਤੋਂ ਫਗਵਾੜਾ ਰੋਡ ਦੇ ਉੱਤੇ ਪਿੰਡ ਆਉਂਦਾ ਸ਼੍ਰੀ। ਸ਼੍ਰੀ ਪਿੰਡ ਤੋਂ ਇੱਕ ਲਿੰਕ ਰੋਡ ਨੂਰ ਮਹਿਲ ਸ਼ਹਿਰ ਨੂੰ ਜਾਂਦਾ। ਨੂਰ ਮਹਿਲ ਸ਼ਹਿਰ ਨੂੰ ਜਾਂਦਿਆਂ ਹੋਇਆਂ ਸਰੀ ਪਿੰਡ ਲੰਘਣ ਤੋਂ ਬਾਅਦ ਅੱਗੇ ਪਾਣੀ ਵਾਲੀ ਨਹਿਰ ਨੂੰ ਪਾਰ ਕਰਦਿਆਂ ਹੋਇਆਂ ਤੇ ਖੱਬੇ ਹੱਥ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦਾ ਅਸਥਾਨ ਬਣਿਆ ਹੋਇਆ ਆ। ਆਪਾਂ ਅੱਜ ਬਾਬਾ ਜੀ ਦੇ ਇੱਥੇ ਸੰਗਤਾਂ ਦੇ ਨਾਲ ਬਚਨ ਬਿਲਾਸ, ਇੱਥੇ ਦਾ ਬਾਬਾ ਜੀ ਦਾ ਜੋ ਜੀਵਨ ਜਾਂ ਕੌਤਕ ਬਾਬਾ ਜੀ ਨੇ ਸੰਗਤਾਂ ਦੇ ਵਿੱਚ ਰਚਾਏ ਆ, ਸੰਗਤਾਂ ਦਾ ਭਲਾ ਕੀਤਾ ਤੇ ਸੰਗਤਾਂ ਦੀ ਸ਼ਰਧਾ ਕਿਵੇਂ ਵਧੀ, ਇਸ ਸਾਰੀ ਗੱਲਬਾਤ ਨੂੰ।
ਤੁਹਾਡੇ ਸਾਹਮਣੇ ਪੇਸ਼ ਕਰਨ ਵਾਸਤੇ ਤੇ ਬਾਬਾ ਸੁਖਦੇਵ ਸਿੰਘ ਜੀ ਹੁਣਾਂ ਦੇ ਨਾਲ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਬਾਬਾ ਸੁਖਦੇਵ ਸਿੰਘ ਜੀ ਹੁਣੀ ਦੇਣਗੇ ਜਾਣਕਾਰੀ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਦੇ ਬਾਰੇ ਵਿੱਚ ਪਿੰਡ ਭੰਡਾਲ ਬੂਟਾ ਦੇ ਵਿੱਚ। ਸੋ ਬਾਬਾ ਜੀ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ, ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਦੱਸਿਆ, ਉਹਨਾਂ ਦਾ ਜਨਮ ਇੱਕ ਮਿਸਤਰੀ ਪਰਿਵਾਰ ਦੇ ਵਿੱਚ ਹੋਇਆ ਸੀ। ਸੋ ਇਸੇ ਤਰ੍ਹਾਂ ਬਾਬਾ ਸੁਖਦੇਵ ਸਿੰਘ ਜੀ ਹੁਣੀ ਵੀ ਇੱਕ ਮਿਸਤਰੀ ਪਰਿਵਾਰ ਦੇ ਵਿੱਚੋਂ ਨੇ। ਸੋ ਉਹਨਾਂ ਦੀ ਸ਼ਰਧਾ ਆ ਇਸ ਦਰਬਾਰ ਦੇ ਨਾਲ। ਸੋ ਕਿਵੇਂ ਉਹਨਾਂ ਦੇ ਪਰਿਵਾਰ ਦੀ ਲਗਨ ਬਾਬਾ ਜੀ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਲੱਗੀ, ਕਿਵੇਂ ਉਹਨਾਂ ਨੇ ਵੀ ਬਾਬਾ ਜੀ ਦੇ ਕੌਤਕਾਂ ਨੂੰ ਦੇਖਿਆ, ਉਹਨਾਂ ਦੇ ਪਰਿਵਾਰ ਨੇ ਤੇ ਹੋਰ ਸੰਗਤਾਂ ਨੇ, ਤੇ ਜੋ ਬਾਬਾ ਜੀ ਨੇ ਇੱਥੇ ਭਗਤੀ ਕੀਤੀ, ਬਾਬਾ ਜੀ ਨੇ ਜੋ ਸੰਗਤਾਂ ਦਾ ਭਲਾ ਕੀਤਾ ਇਸ ਸਥਾਨ ਦੇ ਉੱਤੇ ਆਣ ਕੇ, ਉਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਬਾਬਾ ਸੁਖਦੇਵ ਸਿੰਘ ਜੀ ਹੁਣਾਂ ਦੇ ਨਾਲ। ਆਓ ਤੁਹਾਨੂੰ ਗੱਲਬਾਤ ਕਰਦੇ ਹਾਂ ਆਪਾਂ ਬਾਬਾ ਜੀ ਦੇ ਨਾਲ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ
ਬਾਬਾ ਸੁਖਦੇਵ ਸਿੰਘ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਦੋ ਸ਼ਬਦ ਬਾਬਾ ਜੀ ਦੇ ਉਸਤਤ ਦੇ ਬਾਰੇ ਕਹਿਣ ਦਾ ਮੌਕਾ ਦਿੱਤਾ, ਅਤੇ ਇਸ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਸੋ
ਸੋ ਬਾਬਾ ਜੀ, ਤੁਸੀਂ ਸਾਨੂੰ ਦੱਸੋ ਕਿ ਬਾਬਾ ਜੀਵਨ ਦਾਸ ਜੀ ਜਿਹੜੇ ਆ ਉੱਥੇ ਹੋਏ ਆ, ਉਹਨਾਂ ਦੇ ਜਿਹੜੇ ਜੀਵਨ ਬਾਰੇ ਸਾਨੂੰ ਚਾਨਣਾ ਪਾਓ। ਅਸੀਂ ਉਹਨਾਂ ਦੇ ਜੀਵਨ ਬਾਰੇ ਜਾਣਨਾ ਚਾਹੁੰਦੇ ਹਾਂ ਤਾਂ ਜੋ ਸਰੋਤਿਆਂ ਨੂੰ ਪਤਾ ਲੱਗ ਸਕੇ ਕਿ ਜੋ ਇਹ ਦਰਬਾਰ ਆ, ਇਹ ਉਦਾਸੀਨ ਡੇਰਾ ਆ ਧੰਨ ਧੰਨ ਬਾਬਾ ਜੀਵਨ ਦਾਸ ਮਹਾਰਾਜ ਦਾ, ਤੇ ਉਹਨਾਂ ਦੇ ਜਿਹੜੇ ਕੌਤਕ, ਜੋ ਵੀ ਉਹਨਾਂ ਦਾ ਇਤਿਹਾਸ ਆ, ਉਹਦੇ ਬਾਰੇ ਤੁਸੀਂ ਜ਼ਰੂਰ ਚਾਨਣਾ ਪਾਓ।
ਹਾਂਜੀ, ਬਾਬਾ ਜੀ ਨੇ ਬੜੀ ਭਗਤੀ ਇਸ ਜਗ੍ਹਾ 'ਤੇ ਕੀਤੀ ਆ ਅਤੇ ਬੜਾ ਪਰਉਪਕਾਰ ਵੀ ਕੀਤਾ ਪਿੰਡ ਪੜਾਲਾਂ 'ਤੇ। ਔਰ ਜਿੰਨੇ ਵੀ ਸੰਗਤਾਂ ਆਉਂਦੀਆਂ ਇਹਨਾਂ ਦੇ ਸਾਰੇ ਜਿਵੇਂ ਬਾਹਰ ਜਾਂਦੇ ਆ, ਉਹਨਾਂ ਦੇ ਅਖੰਡ ਪਾਠ ਰਖਾਏ ਜਾਂਦੇ ਆ ਅਤੇ ਦਿਨ ਵੀ ਬਾਬਾ ਜੀ ਦਾ ਮਨਾਇਆ ਜਾਂਦਾ। ਇਸੇ ਤਰ੍ਹਾਂ ਬਾਬਾ ਜੀ ਜਦੋਂ ਪਹਿਲੋਂ ਆਏ ਆ ਇਸ ਜਗ੍ਹਾ 'ਤੇ, ਤਾਂ ਉਦੋਂ ਬਾਬਾ ਜੀ ਛੋਟੀ ਜਿਹੀ ਕੁਟੀਆ ਸੀਗੀ ਬਣਾਈ ਹੋਈ ਅਤੇ ਬਾਬਾ ਜੀ ਇੱਥੇ ਰਹਿੰਦੇ ਸੀ ਅਤੇ ਤਪੱਸਿਆ ਕਰਦੇ ਸੀਗੇ। ਤਾਂ ਉਦੋਂ ਸਾਡੇ ਬਜ਼ੁਰਗ ਦੱਸਦੇ ਵੀ ਉਹਨਾਂ ਨੇ ਦੇਖਿਆ ਵੀ ਬਾਬਾ ਜੀ ਨੇ ਕੌਤਕ ਜਿਵੇਂ ਦਿਖਾਲੇ ਹੈਗੇ ਪਿੰਡ ਵਾਸੀਆਂ ਨੂੰ, ਅਤੇ ਫਿਰ ਉਹਨਾਂ ਦੀ ਮਾਨਤਾ ਹੋਣੀ ਸ਼ੁਰੂ ਹੋਈ।
ਠੀਕ ਹੈ, ਠੀਕ
ਉਹਨਾਂ ਵਿੱਚੋਂ ਬਾਬਾ ਜੀ ਦੇ ਫਿਰ ਖੂਹ ਲਵਾਇਆ ਇੱਥੇ, ਜੋ ਅੱਜ ਵੀ ਆਪਣੇ ਨਹਿਰ ਵਾਲੀ ਜਿਹੜੀ ਜਗ੍ਹਾ ਆ ਤੇ ਉੱਥੇ ਅੱਜ ਵੀ ਹੈ ਆ ਉਹ ਖੂਹ ਹੈਗਾ।
ਹਾਂਜੀ। ਠੀਕ।
ਤੇ ਉਦੋਂ ਬਾਬਾ ਜੀ ਦੇ ਪਿੰਡੋਂ ਲਿਆਉਂਦੇ ਹੁੰਦੇ ਸੀਗੇ ਰੋਟੀ ਬਣਾ ਕੇ ਹੈਗਾ, ਤੇ ਇੱਥੇ ਤਪੱਸਿਆ ਕਰਦੇ ਹੁੰਦੇ, ਕਈ ਵਾਰੀ ਬੀਬੀਆਂ ਵੀ ਲੈ ਆਉਂਦੀਆਂ ਹੁੰਦੀਆਂ ਸੀਗੀਆਂ।
ਠੀਕ ਹੈ।
ਤੇ ਉਹ ਫਿਰ ਉੱਥੇ ਜਦੋਂ ਖੂਹ ਲਾਇਆ ਤਾਂ ਕਹਿੰਦੇ ਖੂਹ ਦਾ ਪੜ ਪਾਟ ਗਿਆ।
ਠੀਕ ਹੈ।
ਤੇ ਪੜ ਪਾਟ ਗਿਆ ਤਾਂ ਉਹ ਜਿਹੜਾ ਖੂਹ ਲਾਉਣ ਵਾਲੇ ਸੀਗੇ ਉਹ ਬੜੇ ਯਾਨੀ ਕਿ ਪਰੇਸ਼ਾਨ ਜਿਹੇ ਹੋ ਗਏ ਵੀ ਲੈ ਵੀ ਅਸੀਂ ਇੰਨੀ ਮਿਹਨਤ ਕੀਤੀ ਆ ਤੇ ਸਾਡੀ ਮਿਹਨਤ ਬੇਕਾਰ ਗਈ।
ਹਾਂਜੀ।
ਤੇ ਉਹ ਫਿਰ ਬਾਬਾ ਜੀ ਜਦੋਂ ਰੋਟੀ ਲੈ ਕੇ ਆਏ ਤੇ ਉਹਨਾਂ ਨੇ ਫਿਰ ਦੇਖਿਆ ਕਿ ਬੜੇ ਤੁਸੀਂ ਕਹਿੰਦੇ ਪਰੇਸ਼ਾਨ ਆ ਵੀ ਕੀ ਗੱਲ ਹੋ ਗਈ ਭਲੇ ਲੋਕੋ।
ਹਾਂਜੀ।
ਤੇ ਉਹ ਕਹਿੰਦੇ ਬਾਬਾ ਜੀ ਵੀ ਐਵੇਂ ਖੂਹ ਪਾਟ ਗਿਆ, ਪੜ ਪਾਟ ਗਿਆ ਹੈਗਾ ਖੂਹ ਦਾ, ਤੇ ਬੜੀ ਮਿਹਨਤ ਕੀਤੀ ਵੀ ਕੋਈ ਇਹਦਾ ਅਰਥ ਨਹੀਂ ਨਿਕਲਿਆ। ਉਹ ਕਹਿੰਦੇ ਕੋਈ ਨਹੀਂ, ਘਬਰਾਉਣ ਵਾਲੀ ਗੱਲ ਨਹੀਂ ਹੈਗੀ ਕੋਈ, ਭਈ ਮੇਰੇ ਕਹਿੰਦੇ ਲੱਕ ਨੂੰ ਪਾਓ ਇਹ ਰੱਸਾ ਤੇ ਤੁਸੀਂ ਸ- ਅੱਧੇ ਇੱਧਰ ਹੋ ਜਾਓ, ਅੱਧੇ ਇੱਧਰ ਹੋ ਜਾਓ, ਬਲ ਪਾ ਕੇ ਤਾਂ ਤੁਸੀਂ ਖਿੱਚੋ, ਵੀ ਜਿਵੇਂ ਜਿਵੇਂ ਕਹਿੰਦੇ ਤੁਸੀਂ ਖਿੱਚੋਗੇ ਇਹਦਾ ਕਹਿੰਦੇ ਪੜ ਜਿਹੜਾ ਪੂਰਨ ਹੋ ਜਾਊਗਾ ਹੈਗਾ, ਸਮਾਪਤੀ ਹੋ ਗਈ ਇਹਦੀ।
ਹਾਂਜੀ। ਠੀਕ ਹੈ। ਠੀਕ ਹੈ। ਹਾਂਜੀ। ਠੀਕ।
ਹਾਂਜੀ। ਤਾਂ ਫਿਰ ਉਹ ਬਾਬਾ ਜੀ ਦੇ ਫਿਰ ਉਹ ਜਿਹੜਾ ਥੋੜ੍ਹਾ ਜਿਹਾ ਪਰੇਸ਼ਾਨ ਜੇ ਵੀ ਉੱਦਾਂ ਸੋਚੀ ਵਿਚਾਰੀ ਪੈ ਗਏ ਵੀ ਬਾਬਾ ਜੀ ਥੋੜ੍ਹੇ ਸਰੀਰੋਂ ਵੀ ਹਲਕੇ ਸੀਗੇ, ਤੇ ਉਹਨਾਂ ਕਿਹਾ ਵੀ ਪਿੰਡ ਵਾਲਿਆਂ ਨੇ ਤਾਂ ਮਾਰ ਛੱਡਣਾ ਮੈਨੂੰ ਤਾਂ ਹੈਗਾ, ਸਾਨੂੰ ਸਾਰਿਆਂ ਨੂੰ ਵੀ ਇਹਨਾਂ ਦੀ ਮਾਨਤਾ ਹੁੰਦੀ ਹੈਗੀ ਆ ਤੇ ਮੰਨਦੇ ਆ ਪਿੰਡ ਵਾਲੇ, ਤਾਂ ਅਸੀਂ ਜੇ ਕੋਈ ਗੱਲ ਹੋ ਗਈ ਤਾਂ ਸਾਨੂੰ ਤਾਂ ਛੱਡਣਾ ਨਹੀਂ ਹੈਗਾ।
ਹਾਂਜੀ। ਹਾਂਜੀ।
ਤਾਂ ਉਹ ਬੜੇ ਜਾਣੀ ਕਿ ਸੋਚ ਵਿਚਾਰ ਜਿਹੀ 'ਚ ਪੈ ਗਏ ਵੀ ਬਾਬਾ ਜੀ ਕਹਿੰਦੇ ਵੀ ਸੋਚਾਂ 'ਚ ਕਾਹਦੀ ਗੱਲੋਂ ਪਏ ਆ, ਤੇ ਜੋ ਤੁਹਾਨੂੰ ਕਿਹਾ ਕਰੋ ਹੈਗਾ, ਵੀ ਕੋਈ ਗੱਲ ਨਹੀਂ, ਕਹਿੰਦੇ ਇਹ ਕੁਛ ਨਹੀਂ ਹੁੰਦਾ ਹੈਗਾ, ਹੌਸਲਾ ਰੱਖੋ ਤੇ ਕਰੋ ਹੈਗਾ।
ਹਾਂਜੀ। ਹਾਂਜੀ।
ਤਾਂ ਫਿਰ ਉਹਨਾਂ ਨੇ ਜਾਣੀ ਕਿ ਉਹਨਾਂ ਦੇ ਲੱਕ ਨੂੰ ਫਿਰ ਰੱਸਾ ਪਾਇਆ ਤੇ ਪਾ ਕੇ ਤਾਂ ਦੋਨੋਂ ਪਾਸੇ ਖਿੱਚਣ ਲੱਗੇ। ਤੇ ਸਾਡੇ ਬਜ਼ੁਰਗ ਦੱਸਦੇ ਹੁੰਦੇ, ਅਸੀਂ ਆਪਣੇ ਬਜ਼ੁਰਗਾਂ ਤੋਂ ਇਹ ਸੁਣੀਆਂ ਸਾਰੀਆਂ ਸਾਖੀਆਂ ਕਹਾਣੀਆਂ, ਵੀ ਉਹ ਦੱਸਦੇ ਵੀ ਇਹ ਜਿਉਂ-ਜਿਉਂ ਉਹ ਰੱਸਾ ਖਿੱਚੀ ਗਏ ਤਿਉਂ-ਤਿਉਂ ਕਹਿੰਦੇ ਉਹ ਨਿਸ਼ਾਨ ਜਿਹੜਾ ਆ ਉਹ ਪੜਦਾ ਜਿਹੜਾ ਇਹ ਲਾਗੇ ਹੁੰਦੀ ਗਈ ਧਰਤੀ ਇੱਦਾਂ।
ਠੀਕ ਹੈ। ਠੀਕ ਹੈ।
ਤੇ ਉਹ ਫਿਰ ਅੱਜ ਵੀ ਕਹਿੰਦੇ ਉਹ ਹਾਲੇ ਨਿਸ਼ਾਨੀ ਅੱਜ ਵੀ ਹੈਗੀ ਆ। ਤੇ ਉਹ ਮਤਲਬ ਕਹਿਣ ਦਾ ਵੀ ਜਦੋਂ ਕੁਛ ਫਿਰ ਕਰਦਿਆਂ ਕਰਦਿਆਂ ਵਿਚਾਰੇ ਉਹ ਜਿੱਦਾਂ ਵੀ ਡਰ ਜਿਹਾ ਮਨ 'ਚ ਆ ਹੀ ਜਾਂਦਾ ਵੀ ਲੈ ਵੀ ਕਰਦੇ ਰੱਸਾ ਖਿੱਚਣ ਲੱਗੇ ਵੀ ਮਾਰੀ ਨਾ ਜਾਣ ਜਾਂ ਕੋਈ ਹੋ ਜਾਵੇ, ਕੋਈ ਘਟਨਾ ਵਾਪਰ ਜਾਏ, ਤੇ ਉਹ ਫਿਰ ਪਿੰਡ ਵਾਲਿਆਂ ਦੇ ਜਿਹੜਾ ਵੀ ਸਾਡੇ ਸਿਰ ਪੈ ਜਾਣਾ ਹੈਗਾ।
ਹਾਂਜੀ। ਹਾਂਜੀ।
ਹਾਂਜੀ।
ਹਾਂਜੀ।
ਤੇ ਇਸ ਕਰਕੇ ਫਿਰ ਉਹਨਾਂ ਨੇ ਵਿੱਚ ਹੀ ਫਿਰ ਛੱਡ ਦਿੱਤਾ ਤੇ ਬਾਬਾ ਜੀ ਦੇ ਪੈਰੀਂ ਪੈ ਗਏ। ਤਾਂ ਕਹਿੰਦੇ ਬਾਬਾ ਜੀ ਵੀ ਮਾਫ ਕਰ ਦਿਓ ਵੀ ਸਾਨੂੰ ਅਸੀਂ ਇਹ ਤੋਂ ਵੱਧ ਨਹੀਂ ਖਿੱਚ ਸਕਦੇ ਇੱਦਾਂ।
ਹਾਂਜੀ।
ਉਹ ਕਹਿੰਦੇ ਭਲੇ ਲੋਕੋ, ਜੇ ਹੋਰ ਖਿੱਚ ਜਾਂਦੇ ਕਹਿੰਦੇ ਨਿਸ਼ਾਨ ਹੀ ਮੁੱਕ ਜਾਣਾ ਸੀਗਾ।
ਠੀਕ ਹੈ। ਹਾਂਜੀ।
ਤੇ ਉਹ ਫਿਰ ਅੱਜ ਵੀ ਉਸ ਜਗ੍ਹਾ ਦੇ ਉੱਤੇ ਖੂਹ ਦੇ ਉਹ ਨਿਸ਼ਾਨ ਹੈ। ਇਹ ਸਾਡੇ ਬਾਬਾ ਜੀ ਵੀ ਤੇ ਸਾਡੇ ਪਿਤਾ ਜੀ ਵੀ ਸੁਣਾਉਂਦੇ ਹੁੰਦੇ ਸੀਗੇ ਇਹ ਕਹਾਣੀ।
ਇਹ ਸਨ ਬਾਬਾ ਸੁਖਦੇਵ ਸਿੰਘ ਜੀ, ਜਿਨ੍ਹਾਂ ਤੋਂ ਤੁਸੀਂ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਕੌਤਕ ਖੂਹ ਦੇ ਵਿੱਚ ਪਾੜ ਪੈ ਜਾਣਾ ਉਹਦੇ ਬਾਰੇ ਜਾਣਿਆ ਤੇ ਬਾਬਾ ਜੀ ਦੇ ਜੀਵਨ ਬਾਰੇ ਜਾਣਿਆ। ਸੋ ਇਸੇ ਤਰ੍ਹਾਂ ਬਾਬਾ ਜੀ ਨੇ ਹੋਰ ਵੀ ਅਨੇਕਾਂ ਕੌਤਕ ਸੰਗਤਾਂ ਦੇ ਵਿੱਚ ਰਚਾਏ।
ਸੋ ਆਉਣ ਵਾਲੇ ਟਾਈਮ ਦੇ ਵਿੱਚ ਵੀ ਹੋਰ ਬਾਬਾ ਜੀ ਦੇ ਕੌਤਕਾਂ ਬਾਰੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਹੁਣ ਸਾਨੂੰ ਦਿਓ ਇਜਾਜ਼ਤ ਤੇ ਸਾਡੇ YouTube channel public update ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਇਹਦੇ ਬਾਰੇ ਲਾਈਕ ਤੇ ਕਮੈਂਟ ਕਰਨਾ ਕਦੇ ਨਾ ਭੁੱਲਣਾ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਸਾਡਾ ਨਵਾਂ ਨਵਾਂ ਉਪਰਾਲਾ ਆ ਤੇ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਬਾਰੇ, ਹੋਰ ਵੀ ਉਹਨਾਂ ਦੇ ਰਚਾਏ ਸੰਗਤਾਂ ਦੇ ਵਿੱਚ ਕੌਤਕਾਂ ਬਾਰੇ ਜਾਣਨ ਵਾਸਤੇ ਸਾਡੀਆਂ ਆਉਣ ਵਾਲੀਆਂ ਵੀਡੀਓ ਨੂੰ ਵੀ ਜ਼ਰੂਰ ਦੇਖਿਓ ਤੇ ਸਾਡੇ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ, ਰੱਬ ਰਾਖਾ।